ਹੈਲੋ, ਨਮਸਕਾਰ। ਅੱਜ ਅਸੀਂ ਪਾਠ ਇੱਕ ਦੇ ਕੁਐਸਚਨ ਆਨਸਰ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੈ ਸਾਡਾ ਦੇਸ਼, ਕਲਾਸ ਥਰਡ ਦਾ ਪਹਿਲਾ ਚੈਪਟਰ। ਠੀਕ ਉੱਤਰ ਅੱਗੇ ਟਿਕ ਦਾ ਨਿਸ਼ਾਨ ਲਗਾਓ। ਸਾਡੇ ਦੇਸ਼ ਦੇ ਖੇਤ ਕਿਹੋ ਜਿਹੇ ਹਨ? ਰੰਗ ਬਰੰਗੇ, ਹਰੇ ਭਰੇ, ਖੁੱਲ੍ਹੇ ਡੁੱਲੇ। ਇਹਦਾ ਆਨਸਰ ਹੈ ਹਰੇ ਭਰੇ। ਹਿਮਾਲਿਆ ਦੇ ਸਿਖਰ ਕਿਸ ਚੀਜ਼ ਨਾਲ ਲੱਦੇ ਹੋਏ ਹਨ? ਫਲਾਂ, ਦਰੱਖਤਾਂ, ਬਰਫ਼ਾਂ। ਇਸ ਦਾ ਉੱਤਰ ਹੈ ਬਰਫ਼ਾਂ। ਮੇਵੇ ਸ਼ਬਦ ਤੋਂ ਕੀ ਭਾਵ ਹੈ? ਫਲ, ਮਿਠਾਈ, ਸੁੱਕੇ ਫਲ। ਇਸ ਦਾ ਆਨਸਰ ਹੈ ਸੁੱਕੇ ਫਲ। ਕੱਜੇ ਸ਼ਬਦ ਤੋਂ ਕੀ ਭਾਵ ਹੈ? ਖੁੱਲ੍ਹੇ, ਢਕੇ, ਪੀੜੇ। ਇਸ ਦਾ ਆਨਸਰ ਹੈ ਖੁੱਲ੍ਹੇ। ਠੀਕ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਪਹਿਲਾ, ਦੇਸ਼ ਹੈ ਸਾਡਾ ਹਿੰਦੁਸਤਾਨ। ਦੂਸਰਾ, ਸਾਡਾ ਦੇਸ਼ ਹੈ ਜੱਗ ਤੋਂ ਨਿਆਰਾ। ਈੜੀ, ਇਹਦੇ ਹਰੇ ਭਰੇ ਨੇ ਖੇਤ। ਸੱਸਾ, ਲੋੜ ਪਵੇ ਤਾਂ ਜਾਨ ਕਮਾਈਏ। ਫਿਫਥ, ਸਤਰਾਂ ਪੂਰੀਆਂ ਕਰੋ। ਦੇਸ਼ ਹੈ ਸਾਡਾ ਹਿੰਦੁਸਤਾਨ। ਇਸ ਦਾ ਆਨਸਰ ਹੈ ਕੁੱਲ ਦੁਨੀਆ ਦੀ ਇਹ ਹੈ ਸ਼ਾਨ। ਗੋਦੀ ਗੋਦੀ ਇਹਦੀ ਮਿੱਠੇ ਮੇਵੇ, ਮਿੱਠੇ ਮੇਵੇ ਸਭ ਨੂੰ ਦੇਵੇ। ਅਗਲੇ ਕੁਐਸਚਨ ਆਨਸਰ ਆਪਾਂ ਨੈਕਸਟ ਵੀਡੀਓ ਤੇ ਕਰਾਂਗੇ।